ਬੀਤੀ ਰਾਤ ਬਟਾਲਾ ਨੇੜ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਦੇ ਮਾਲਕ ਤੇ ਹੋਇਆ ਜਾਨਲੇਵਾ ਹਮਲਾ। ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਗੋਲੀ ਚਲਾਉਂਦੇ ਨੇ। ਗਨੀਮਤ ਰਹੀ ਕਿ ਇਹ ਗੋਲੀ ਉਸ ਸ਼ਖਸ ਦੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਪਈ ਫਰਿੱਜ ਵਿੱਚ ਲੱਗ ਗਈ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਜਾਂਚ। ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਚੱਲੀ, ਉਸ ਦਾ ਕਹਿਣਾ ਸੀ ਕਿ ਉਹ ਪੋਲਟਰੀ ਫਾਰਮ ਅਤੇ ਜਿਮ ਚਲਾਉਂਦਾ ਹੈ। ਮੈਂ ਨਾਲ ਲੱਗਦੇ ਪਿੰਡ ਦੇ ਨੌਜਵਾਨਾਂ ਕੋਲੋਂ ਫੀਸ ਮੰਗੀ ਸੀ, ਉਹ ਫੀਸ ਨਾ ਦੇਣ ਤੋਂ ਝਗੜਾ ਹੋਇਆ ਸੀ। ਉਸ ਝਗੜੇ ਦੇ ਵਿੱਚ ਉਹਨਾਂ ਤੇ ਪਰਚਾ ਵੀ ਦਰਜ ਹੋਇਆ ਸੀ। ਹੁਣ ਉਹ ਪਰਚਾ ਵਾਪਸ ਲੈਣ ਲਈ ਦਬਾਅ ਪਾ ਰਹੇ ਨੇ ਔਰ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ। ਇਸੇ ਦੇ ਚੱਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਮੇਰੇ ਤੇ ਗੋਲੀ ਚਲਾਈ। ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਨਾਲ ਪੁਰਾਣੀ ਇਸ ਦੀ ਰੰਜਿਸ਼ ਹੈ, ਜਲਦ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ। ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ ਰਹੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕਰਦੇ ਸੀ ਤੁਸੀਂ ਇੱਥੇ ਤੇ ਕੀ ਹੋਇਆ ਕੀ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, 10-15 ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਜਾਂ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਤੇ ਕੋਈ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਕਿੰਨੇ ਰਾਉਂਡ ਫਾਇਰ?
ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਜੀ, ਕੀ ਹੋਇਆ ਕੀ?
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਇੱਥੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ, ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੋਂ ਪਤਾ ਨਹੀਂ ਚੱਲਿਆ।
ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਉਦੋਂ ਕਾਫੀ ਲੋਕ ਸੀ ਇੱਥੇ ਆਏ। ਠੀਕ ਹੈ, ਹਾਂਜੀ।
ਤੇ ਲੱਗਦਾ ਕਿ ਕਿਸੇ ਦੇ ਲੱਗ ਵੀ ਸਕਦੀ ਹੈ?
ਹਾਂਜੀ ਸਰ, ਜੇ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਸਰ।